ਬੀਤੀ ਰਾਤ ਪਿੰਡ ਭਰਤਗੜ੍ਹ ਵਿਖੇ ਕੀਰਤਪੁਰ ਸਾਹਿਬ ਰੋਪੜ ਮੁੱਖ ਮਾਰਗ ਤੇ ਕੁਝ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕਰਦੇ ਹੋਏ ਹਿਮਾਚਲ ਤੋਂ ਆ ਰਹੀਆਂ ਕਾਰਾਂ ਨੂੰ ਘੇਰ ਕੇ ਉਕਤ ਕਾਰਾਂ ਦੀ ਭੰਨਤੋੜ ਕੀਤੀ ਅਤੇ ਕਾਰ ਦੇ ਚਾਲਕਾਂ ਨਾਲ ਕੁੱਟਮਾਰ ਵੀ ਕੀਤੀ ਗਈ, ਜਿਸ ਦਾ ਪਤਾ ਲੱਗਦੇ ਹੀ ਮੌਕੇ ਤੇ ਕੀਰਤਪੁਰ ਸਾਹਿਬ ਦੀ ਪੁਲਿਸ ਪਹੁੰਚੀ ਅਤੇ ਪੁਲਿਸ ਵੱਲੋਂ ਚਾਰ ਨੌਜਵਾਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ, ਜੋ ਕਿ ਸ਼ਰਾਬ ਦੇ ਨਸ਼ੇ ਵਿੱਚ ਸਨ। ਉਧਰ ਇਸ ਘਟਨਾ ਦਾ ਪਤਾ ਚੱਲਦਿਆਂ ਹੀ ਦੇਰ ਰਾਤ ਰੋਪੜ ਆਜ਼ਾਦ ਟੈਕਸੀ ਯੂਨੀਅਨ ਦੇ ਮੈਂਬਰ ਵੀ ਪੁਲਿਸ ਥਾਣਾ ਕੀਰਤਪੁਰ ਸਾਹਿਬ ਵਿਖੇ ਪਹੁੰਚ ਗਏ, ਜਿਨ੍ਹਾਂ ਵੱਲੋਂ ਜ਼ਖਮੀ ਕਾਰ ਚਾਲਕਾਂ ਦਾ ਜਿੱਥੇ ਹਸਪਤਾਲ ਲਿਜਾ ਕੇ ਇਲਾਜ ਕਰਵਾਇਆ ਗਿਆ, ਉੱਥੇ ਹੀ ਉਹਨਾਂ ਨੂੰ ਆਪਣਾ ਪੂਰਨ ਤੌਰ ਤੇ ਸਹਿਯੋਗ ਵੀ ਦਿੱਤਾ ਗਿਆ। ਉਧਰ ਸਥਾਨਕ ਪੁਲਿਸ ਵੱਲੋਂ ਉਕਤ ਕਾਬੂ ਕੀਤੇ ਚਾਰੇ ਨੌਜਵਾਨਾਂ ਖਿਲਾਫ ਰਾਤ ਨੂੰ ਹੀ ਸੱਤ ਇਕਵੰਜਾ ਦਾ ਕਲੰਦਰਾ ਬਣਾ ਕੇ ਉਹਨਾਂ ਨੂੰ ਥਾਣੇ ਵਿੱਚ ਬੰਦ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਐਸਡੀਐਮ ਸ਼੍ਰੀ ਅਨੰਦਪੁਰ ਸਾਹਿਬ ਕੋਲ ਪੇਸ਼ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਨੇ ਦੱਸਿਆ ਕਿ ਜੋ ਰਾਤ ਘਟਨਾ ਵਾਪਰੀ ਸੀ, ਉਸ ਤੋਂ ਬਾਅਦ ਉਕਤ ਨੌਜਵਾਨਾਂ ਖਿਲਾਫ ਸੱਤ ਇਕਵੰਜਾ ਦਾ ਕਲੰਦਾ ਦਿੱਤਾ ਗਿਆ ਸੀ। ਉਹਨਾਂ ਦੱਸਿਆ ਕਿ ਜਿਨ੍ਹਾਂ ਟੈਕਸੀ ਚਾਲਕਾਂ ਦੀਆਂ ਟੈਕਸੀਆਂ ਦਾ ਰਾਤ ਨੁਕਸਾਨ ਹੋਇਆ ਸੀ, ਜੋ ਵੀ ਉਹ ਆਪਣੇ ਬਿਆਨ ਦਰਜ ਕਰਵਾਉਣਗੇ, ਉਸ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਸੰਬੰਧੀ ਸਾਡੇ ਨਾਲ ਉਹ ਟੈਕਸੀ ਚਾਲਕਾਂ ਜਿਨ੍ਹਾਂ ਨਾਲ ਕੁੱਟਮਾਰ ਹੋਈ ਹੈ ਗੱਲਬਾਤ ਕਰਦੇ ਦੱਸਿਆ ਕਿ ਉਹ ਟੈਕਸੀ ਵਿੱਚ ਸਵਾਰੀ ਲੈ ਕੇ ਚੰਡੀਗੜ੍ਹ ਜਾ ਰਹੇ ਸੀ। ਜਦੋਂ ਭਰਤਗੜ੍ਹ ਨਜ਼ਦੀਕ ਪਹੁੰਚਿਆ ਤਾਂ ਕੁਝ ਲੋਕਾਂ ਨੇ ਅਚਾਨਕ ਹੀ ਉਹਨਾਂ ਦਾ ਰਸਤਾ ਰੋਕ ਕੇ ਉਹਨਾਂ ਦੀ ਗੱਡੀਆਂ ਦੇ ਪੱਥਰ ਅਤੇ ਡੰਡਿਆਂ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਉਸ ਦੀ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਉਸ ਦੇ ਵੀ ਸੱਟ ਲੱਗੀ ਹੈ। ਉਹਨਾਂ ਦੱਸਿਆ ਕਿ ਜਿਸ ਤੋਂ ਬਾਅਦ ਉਸ ਵੱਲੋਂ ਇਸ ਦੀ ਸਾਰੀ ਸੂਚਨਾ ਸਥਾਨਕ ਪੁਲਿਸ ਨੂੰ ਦਿੱਤੀ ਗਈ, ਜਿਸ ਦਾ ਪਤਾ ਚੱਲਦੇ ਹੀ ਮੌਕੇ ਤੇ ਸਥਾਨਕ ਪੁਲਿਸ ਅਤੇ ਰੂਪਨਗਰ ਤੋਂ ਆਜ਼ਾਦ ਟੈਕਸੀ ਯੂਨੀਅਨ ਦੇ ਮੈਂਬਰ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਵੱਲੋਂ ਉਹਨਾਂ ਦੀ ਪੂਰੀ ਮਦਦ ਕੀਤੀ ਗਈ ਹੈ। ਉਹਨਾਂ ਕਿਹਾ ਕਿ ਉਕਤ ਲੋਕਾਂ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਦੋਵੇਂ ਸੂਬੇ ਦੇ ਲੋਕਾਂ ਵਿਚਕਾਰ ਮਾਹੌਲ ਖਰਾਬ ਹੋਵੇ। ਉਹਨਾਂ ਕਿਹਾ ਕਿ ਹਿਮਾਚਲ ਦੇ ਵਿੱਚ ਘਟਨਾਵਾਂ ਵਾਪਰ ਰਹੀਆਂ ਹਨ, ਉਹਨਾਂ ਘਟਨਾਵਾਂ ਨੂੰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਉਹਨਾਂ ਇਹ ਵੀ ਕਿਹਾ ਇਸੇ ਤਰ੍ਹਾਂ ਪੰਜਾਬ ਵਿੱਚ ਵੀ ਜੋ ਉਹਨਾਂ ਦੀ ਗੱਡੀ ਤੇ ਹਮਲਾ ਹੋਇਆ ਹਨ, ਉਹ ਵੀ ਕੁਝ ਸ਼ਰਾਰਤੀ ਅਨਸਰ ਹੀ ਹਨ। ਇਸ ਤੋਂ ਇਲਾਵਾ ਪੰਜਾਬ ਆਜ਼ਾਦ ਟੈਕਸੀ ਯੂਨੀਅਨ ਜ਼ਿਲ੍ਹਾ ਰੋਪੜ ਦੇ ਮੈਂਬਰਾਂ ਨੇ ਕਿਹਾ ਕਿ ਜੋ ਘਟਨਾ ਭਰਤਗੜ੍ਹ ਵਿਖੇ ਹਿਮਾਚਲ ਦੇ ਟੈਕਸੀ ਡਰਾਈਵਰ ਨਾਲ ਵਾਪਰੀ ਹੈ, ਉਸ ਦਾ ਕੜੇ ਸ਼ਬਦਾਂ ਵਿੱਚ ਵਿਰੋਧ ਕਰਦੇ ਹਨ ਅਤੇ ਉਹ ਆਪਣੇ ਟੈਕਸੀ ਡਰਾਈਵਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਰਾਤ ਵੀ ਖੜ੍ਹੇ ਰਹੇ ਅਤੇ ਅੱਜ ਵੀ ਦਿਨ ਸਮੇਂ ਸਵੇਰ ਤੋਂ ਉਸ ਦੇ ਨਾਲ ਖੜ੍ਹੇ ਹਨ। ਉਹਨਾਂ ਦੱਸਿਆ ਕਿ ਜਿੱਥੇ ਰਾਤ ਸਮੇਂ ਆ ਕੇ ਉਸ ਦਾ ਇਲਾਜ ਕਰਵਾਇਆ, ਉੱਥੇ ਹੀ ਰਾਤ ਨੂੰ ਉਸ ਨੂੰ ਆਪਣੇ ਕੋਲ ਠਹਿਰਾਇਆ ਵੀ ਹੈ ਅਤੇ ਹੁਣ ਉਸ ਨੂੰ ਉਹਦੇ ਨਾਲ ਥਾਣੇ ਵਿੱਚ ਸਾਥ ਦੇਣ ਲਈ ਖੜ੍ਹੇ ਹਨ। ਬਿਊਰੋ ਰਿਪੋਰਟ, Mera Punjab News.
अच्छा, क्या हुआ था रात आपके साथ?
ਰਾਤ ਨੂੰ मैं चंडीगढ़ जा रहा था सवारी लेके, तो भरतगढ़ तो थोड़ा जैसे आगे जैसे दस पंद्रह बंदे आए, उन्होंने सीधा एकदम से जाम लगा दिया रोड में और सीधा एच पी एच पी बोल के सीधा गाड़ी पे अटैक कर दिया। पूरा गाड़ी तोड़ दिया आगे से और पीछे से, तो ब्लर हो गया, तो मेरे को इतनी अच्छी तरह से वो दिखे नहीं बंदे पूरे, उनका फेस पूरी तरह से दिखा नहीं। तो बंदा जब बोला इधर उधर से मार रहे तो मेरे शीशे शीशे टूट गए। जो एक बंदा था वो मेरे पास आया ऐसे खिड़की के पास और बोला कि आइंदा से पंजाब नहीं आने का, नहीं तो काट देंगे तुम लोगों को। और एक हाथ में ऐसा पीपी टाइप का था और एक हाथ में पत्थर था और पत्थर से उसने मेरे को मारने की कोशिश की, तो मैंने ऐसे किया, जो दूसरा हथियार जैसा टाइप था वो मेरे सिर में लगा, यहाँ पे पूरा खून ही खून हो गया था। तो अभी अभी वो बात कर रहे हैं, देखते पुलिस वाले उनको बोला कि वो बंदे आए हैं, उनको पकड़ा है।
पुलिस ने बंदों को अरेस्ट कर लिया?
हाँ, तो अरेस्ट कर लिया है, बोला उन्होंने मैं भी आया हूँ।
जो आप लोकल टैक्सी वाले हैं पंजाब के, उन्होंने आपकी मदद की है?
उन्होंने मेरी बहुत ज़्यादा मदद की है टैक्सी वालों ने, जो लोकल टैक्सी वाले थे, आज़ाद टैक्सी वाले थे, और उन्होंने जो लोकल थे वहाँ ढाबे वाला बंदा है उससे उसने मेरी बहुत ज़्यादा हेल्प की। आज़ाद टैक्सी वालों ने उनको बोला था, तो वो बंदा मेरे को हॉस्पिटल लेके गया और उसने फिर वापस मेरे को यहाँ पुलिस स्टेशन में लाया और पुलिस स्टेशन से फिर से मेरे को एडमिट जो है हॉस्पिटल में कर दिया।
अभी किसी तरह का दबाव तो नहीं आपके ऊपर डाला जा रहा? क्या आप क्या कार्रवाई चाहते हैं?
नहीं, मैं कार्रवाई ये चाहता हूँ कि जैसे कॉम्प्रोमाइज़ टाइप का हो जाए, बड़ा मतलब कोई लड़ाई झगड़ा ना हो, बड़ा मतलब किसी भी तरह की लड़ाई ना हो अब आगे। जैसे मैं अगर मैं बोल दूँ कि यार इनके ऊपर एफ आई कर दो, तो बोले मतलब माहौल और ज़्यादा ख़राब हो जाएगा। तो मैं चाहता हूँ बोले मतलब लड़ाई झगड़ा ना हो, प्यार से रहे। चलो हो गया जैसा हो गया, मैं बच गया, बोले मतलब नेक्स्ट टाइम ऐसा नहीं होना चाहिए।
पुलिस ने तो अपने तरफ से उन, उनके ऊपर कार्रवाई कर दी है, एफ आई आर दर्ज कर दी है।
हाँ चलो ठीक है, मैं अपनी तरफ से पुलिस ने कर दी है, अच्छी बात है। बोले मतलब जो गलत करता है उसके साथ गलत ही होना चाहिए, पर मैं ये चाहता हूँ अपनी तरफ से कि कार्रवाई इतनी होनी चाहिए कि यार किसी का बुरा ना हो। जैसे बोला मतलब मैं मैं बोला कॉम्प्रोमाइज़ टाइप का करना चाहता हूँ, इस तरह की बात है।
लगता है जो लोग हिमाचल जा रहे हैं उनको कोई प्रॉब्लम ना आए, ऐसा कोई लगता है कि पंजाब में जो हिमाचल की गाड़ी है वो आ सकती है, किसी को प्रॉब्लम तो नहीं है अभी?
नहीं, कोई भी प्रॉब्लम नहीं है, क्योंकि जो टैक्सी वाला है बंदा है वो कोई भी ऐसा काम नहीं कर रहा है, बाकी इधर उधर के कर रहे होने। बाकी जो बड़े मतलब यहाँ पे इतना साथ दिया मेरे को, जो टैक्सी वाले बंदे थे उन्होंने बहुत अच्छा बड़ा रिस्पांस दिया रात को मेरे को, अच्छे से किया और अभी भी साथ दे रहे हैं पूरी तरह। और मैं चाहता हूँ कि जो भी बंदा टैक्सी वाला है वो अप डाउन करता रहे, वो मतलब ऐसा नहीं है कोई ऐसा माहौल ना बिगाड़े कि टैक्सी वालों ने उधर मारा, टैक्सी वालों ने उधर मारा, इस तरह का माहौल ना अपनाए।
ਸਿੰਘ ਆਜ਼ਾਦ ਟੈਕਸੀ ਯੂਨੀਅਨ ਤੋਂ ਹਾਂ ਜੀ ਮੈਂ। ਤੇ ਜੋ ਅ, ਇਹ ਮੁੰਡੇ ਨਾਲ ਕੁੱਟਮਾਰ ਹੋਈ ਹੈ ਜੀ, ਉਹ ਚਲੋ ਜੋ ਪੁਲਿਸ ਹੈ ਉਹ ਆਪਣੀ ਕਾਰਵਾਈ ਕਰ ਰਹੀ ਹੈ। ਵੈਸੇ ਚਲੋ ਇਹ ਮੁੰਡੇ ਦਾ ਚਲੋ ਰਾਤ ਜੋ ਵੀ ਕੀਤਾ ਟਰੀਟਮੈਂਟ ਅਸੀਂ ਵਧੀਆ ਕਰਾਤਾ ਤੇ ਇੱਥੇ ਵੀ ਇਹਦਾ ਮਦਦ ਕਰ ਰਹੇ ਹਾਂ ਜੀ। ਅ, ਤਾਂ ਜੋ ਅੰਦਰ ਪੁਲਿਸ ਵਾਲੇ ਵਾਲੇ ਕਾਰਵਾਈ ਕਰ ਰਹੇ ਆ, ਉਹ ਆਪਣੇ ਹਿਸਾਬ ਨਾਲ ਜੋ ਕਰ ਰਹੇ ਆ, ਅਸੀਂ ਉਹਦੇ ਨਾਲ ਹੈ ਜੀ। ਠੀਕ ਹੈ ਜੀ। ਤੇ ਬਾਕੀ ਆਪਣਾ ਅਸੀਂ ਤਾਂ ਇਹ ਕਹਿੰਦੇ ਕਿਸੇ ਤਰ੍ਹਾਂ ਦਾ ਮਾਹੌਲ ਨਾ ਉੱਥੇ ਖਰਾਬ ਹੋਵੇ ਨਾ ਇੱਥੇ ਖਰਾਬ ਹੋਵੇ। ਇਹਨਾਂ ਵਿੱਚ ਡਰਾਈਵਰਾਂ ਦਾ ਕੋਈ ਦੋਸ਼ ਨਹੀਂ ਹੈ ਜੈਸੇ ਕਹਿ ਰਿਹਾ। ਚਲੋ ਕੁਛ ਮਾੜਾ ਮੋਟਾ ਉਹਨੇ ਜੋ ਪੈਗ ਸ਼ੈਗ ਲਗਾਇਆ ਹੋਣਾ ਕੁਛ ਵੀ ਹੈ, ਚਲੋ ਉਹਨਾਂ ਦਾ ਨੁਕਸਾਨ ਹੋ ਗਿਆ, ਉਹ ਕਹਿ ਰਿਹਾ ਗਲਤੀ ਮੰਨ ਰਹੇ ਆ ਜੀ। ਬਾਕੀ ਚਲੋ ਦੇਖਦੇ ਜੋ ਪੁਲਿਸ ਪੁਲਿਸ ਕਾਰਵਾਈ ਕਰ ਰਹੀ ਹੈ।
ਇਹ ਕੁਝ ਲੜਕਿਆਂ ਨੇ ਕੱਲ੍ਹ ਰਾਤ ਦੇਰ ਰਾਤ ਸ਼ਰਾਬ ਪੀ ਕੇ ਹੁੱਲੜਬਾਜ਼ੀ ਕੀਤੀ ਸੜਕ 'ਤੇ ਤੇ ਮੇਨ ਹਾਈਵੇ 'ਤੇ ਇਹਨਾਂ ਨੇ ਅ, ਗੱਡੀਆਂ ਨੂੰ ਨਾਲ ਪੱਥਰਬਾਜ਼ੀ ਕਰਕੇ ਸ਼ੀਸ਼ੇ ਵਗੈਰਾ ਭੰਨ ਤੋੜ ਕੀਤੀ ਹੈ। ਸੋ ਉਹਦੇ ਚੱਲਦਿਆਂ ਮੌਕੇ 'ਤੇ ਪੁਲਿਸ ਪਾਰਟੀ ਨੇ ਜਾ ਕੇ ਅ, ਲੜਕਿਆਂ ਨੂੰ ਕੁਝ ਲੜਕਿਆਂ ਨੂੰ ਕਾਬੂ ਕੀਤਾ ਹੈ। ਚਾਰ ਲੜਕੇ ਅਰੈਸਟ ਕੀਤੇ ਗਏ ਸੀਗੇ। ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦਾ ਇੱਕ ਸੌ ਸੱਤ, ਇੱਕ ਸੌ ਇਕਵੰਜਾ ਦਾ ਅ, ਕਲੰਦਰਾ ਪੇਸ਼ ਕੀਤਾ ਗਿਆ ਤੇ ਇਹਨਾਂ ਨੂੰ ਐਸਡੀਐਮ ਸਾਹਿਬ ਦੇ ਪੇਸ਼ ਕੀਤਾ ਗਿਆ ਸੀ। ਸੋ ਇਸ ਤੋਂ ਇਲਾਵਾ ਅ, ਜਿਹੜੀਆਂ ਗੱਡੀਆਂ ਦਾ ਅ, ਹੋਈ ਹੈ, ਜਿਹਨਾਂ ਨਾਲ ਵਾਰਦਾਤ ਹੋਈ ਹੈ, ਉਹਨਾਂ ਦੇ ਜਿਵੇਂ ਕੰਪਲੇਂਟਸ ਆਏਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।